ਲਓ ਬਾਈ ਜੀ, ਆਹ ਵੀਡੀਓ ਆ ਜਿਹੜੀ ਇਹ ਉਹਨਾਂ ਭੈਣਾਂ ਵਾਸਤੇ ਆ ਜਿਨ੍ਹਾਂ ਦੇ ਬੱਚੇ ਛੋਟੇ ਆ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਰੋਟੀ ਰਾਟੀ ਬਣਾਉਣ ਨਹੀਂ ਦਿੰਦੇ, ਕੰਮ ਨਹੀਂ ਕਰਨ ਦਿੰਦੇ।
有人，
ਹੈ ਨਾ ਵੀਡੀਓ ਕਮਾਲ ਦੀ? ਆ ਝੱਗੇ ਨੂੰ ਕਿੱਲੀ ਜੀ ਤੇ ਟੰਗ ਦੋ, ਮੁੜ ਕੇ ਜਵਾਕ ਉੱਥੇ ਅੜਕਿਆ ਰਹੂ। ਪਰ ਮੇਰੀ ਬੇਨਤੀ ਇਹ ਹੈ ਵੀ ਜਵਾਕ ਦੇ ਝੁੱਗਾ ਥੋੜਾ ਜਿਹਾ ਖੁੱਲਾ ਪਾ ਦਿਓ, ਕਿਤੇ ਉਹਦਾ ਗਲ ਗੁਲ ਨਾ ਘੁੱਟ ਦਿਓ। ਤੇ ਬਾਈ ਜੀ, ਆਹ ਜਿਹੜੀ ਸਕੀਮ ਆ ਇਹ ਜਰਮਨੀ ਵਾਲਿਆਂ ਦੀ ਕੱਢੀ ਹੋਈ ਆ। ਦੇਖੋ ਕਿੰਨੀ ਤਕੜੀ ਸਕੀਮ ਆ। ਪਹਾੜੀ ਇਲਾਕੇ ਦੇ ਵਿੱਚ ਪਹਾੜਾਂ ਤੇ ਜਦੋਂ ਸਾਈਕਲ ਚੜ੍ਹਦਾ ਉੱਪਰ, ਉਹ ਪਿੱਛੇ ਨੂੰ ਮੁੜਦਾ ਬੰਦਿਆ ਜ਼ੋਰ ਲੱਗਦਾ ਬਾਹਲਾ। ਉਹਨਾਂ ਨੇ ਆਹ ਤਕਨੀਕ ਬਣਾਤੀ ਵੀ ਹੁਣ ਸਾਈਕਲ ਤਾਹਾਂ ਨੂੰ ਹੀ ਚੜੂ, ਜੇ ਕਿਤੇ ਆ ਨਿਕਲ ਜੇ ਕੁੰਡੀ ਜੀ ਫੇਰ ਭਾਵੇਂ ਬੰਦਾ ਡਿੱਗ ਡੁੱਗ ਜਾਵੇ। ਯਾਰ ਆਪਣੇ ਇੰਨੇ ਪਹਾੜ ਨੇ, ਆਪਣੇ ਨਹੀਂ ਇਹੋ ਜਿਹੀ ਟੈਕਨੋਲੋਜੀ ਬਣਾਉਂਦੇ, ਆਪਣੇ ਨਹੀਂ ਕੋਈ ਵੀਡੀਓ ਦੇਖੀ ਇਹੋ ਜਿਹੀ। ਆ ਬਾਹਰਲੇ ਮੁਲਕਾਂ ਵਾਲੇ ਤਾਂ ਸਾਂਢੀ ਕੱਢੀ ਜਾਂਦੇ ਨੇ, ਦੇਖੋ ਤੁਸੀਂ, ਹੈਂ ਕਿਆ ਬਾਤ ਹੈ। ਬਾਕੀ ਆ ਪਾਕਿਸਤਾਨ ਵਾਲੇ ਵੀਰ ਵੀ ਨਜ਼ਾਰੇ ਲਿਆਉਂਦੇ ਨੇ। ਆਹ ਵੀਡੀਓ ਦੇਖੋ, ਤੁਹਾਡਾ ਹਾਸਾ ਨਾ ਨਿਕਲੇ ਤਾਂ ਕਹਿਓ।
Oh, no, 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 no.
有人。